ਮਹਿਕ ਨਾ ਕਿਸੇ ਦਾ ਦੁੱਖ ਨਹੀਂ ਵੇਖ ਸਕਦਾ। Kamal ਦੇ ਪੈਰ ਤੇ ਸੱਟ ਲੱਗੀ ਆ, ਉਹਦੇ ਕੋਲ ਵਿਚਾਰੇ ਕੋਲ ਤੁਰਿਆ ਨਹੀਂ ਜਾਂਦਾ, ਉਹਨੂੰ ਵੇਖ ਵੇਖ ਕੇ ਰੋਈ ਜਾਂਦਾ ਏ, ਰੋਈ ਜਾਂਦਾ ਏ। ਮੈਂ ਕਿਹਾ, ਕੀ ਗੱਲ ਸੀ? ਕੀ ਗੱਲ ਸੀ? ਕੀ ਹੋਇਆ ਵੀਰੇ ਨੂੰ? ਸੱਟ ਲੱਗੀ ਵੀਰੇ ਨੂੰ? ਹਾਏ, ਉਹਦੇ ਦਿਲ ਤੇ ਹੁੰਦੀ ਪੀੜ। ਕੀ ਹੋਇਆ ਸੀ ਮਹਿਕ ਨੂੰ? ਕਿੱਧਰ? ਤੇ ਨਾ ਵੇਖ, ਤੇਰੇ ਕੋਲ ਨਹੀਂ ਵੇਖਿਆ ਜਾਂਦਾ ਤੇ ਨਾ ਵੇਖ, ਜ਼ਰੂਰ ਵੇਖਣਾ ਉਹਨੂੰ। ਤੁਰਿਆ ਫਿਰਦਾ ਏ, ਰੋਈ ਜਾਂਦਾ ਇਹਨੂੰ ਵੇਖ ਕੇ। ਚੱਲ ਵੀਰੇ ਨੂੰ ਬਾਂਹ ਫੜ ਕੇ ਅੰਦਰ ਲੈ ਜਾਓ, ਅੰਦਰ ਲੈ ਜਾਓ ਵੀਰੇ ਨੂੰ ਬਾਂਹ ਫੜ ਕੇ। ਫੋਨ ਚ ਲਾ ਕੇ ਤੇ ਵੇਖ।
ਅੰਦਰ ਚੱਲੀਏ, ਅੰਦਰ ਚੱਲੀਏ, ਅੰਦਰ ਚੱਲੀਏ, ਨਹੀਂ ਜਾਣਾ।
ਉਹਨੂੰ ਇਹ ਕਿ ਤੇਰੇ ਕੋਲ ਤੁਰਿਆ ਨਹੀਂ ਜਾਣਾ।
ਜੱਫੀ, ਜੱਫੀ। ਨਹੀਂ।
ਕੀ ਹੋਇਆ ਮਹਿਕ ਨੂੰ? ਕੀ ਹੋਇਆ ਏ ਮਹਿਕ ਨੂੰ? ਹੈਂ? ਪੈਰ ਨੂੰ ਵੇਖਦਾ ਬਾਰ-ਬਾਰ। ਨਾ ਤੂੰ ਹੱਥ ਕਿਉਂ ਲਾਇਆ? ਕਿਉਂ ਹੱਥ ਲਾਇਆ ਪੈਰ ਨੂੰ?
ਤੇਰੇ ਸੱਟ ਲੱਗ ਗਈ, ਤੂੰ ਜਾਣ ਕੇ ਲਾਈ ਆ।
ਕੀ ਗੱਲ ਐ?
ਰੋਇਆ ਸੀ।
ਹਾਏ ਹਾਏ, ਮਹਿਕ ਰੋਇਆ ਸੀ। ਕਿਉਂ ਰੋਇਆ ਸੀ ਮਹਿਕ? ਪੈਰ ਵੇਖਿਆ ਵੀ ਨਹੀਂ ਜਾਂਦਾ ਉਹਦੇ ਕੋਲੋਂ। ਰੋਈ ਜਾਂਦਾ ਵੇਖ ਕੇ। ਫੂਕ, ਤੇਰੀ ਫੂਕ ਪਹੁੰਚਦੀ, ਪਹੁੰਚਦੀ ਫੂਕ?
ਪਾਣੀ ਪੀਣਾ? ਪਾਣੀ ਪੀਣਾ ਏ।
Kamal, Kamal, ਇਹਨੂੰ ਕਹਿ ਮੈਂ ਲਿਆਵਾਂ, ਵੇਖੀਂ ਇਹਨੇ ਕਹਿਣਾ ਤੂੰ ਉੱਠ ਵੀ ਨਾ।
ਲਿਆਵਾਂ ਪਾਣੀ?
ਨਹੀਂ।
ਫੇਰ ਕਿੱਦਾਂ ਆ ਜਾਊਗਾ?
ਪਾਣੀ ਨੂੰ ਆਵਾਜ਼ ਮਾਰੋ, ਆ ਜੇ। ਚਲੋ Kamal ਉੱਠੋ, ਅੰਦਰ ਚੱਲੀਏ। ਉੱਠ ਵੀ ਨਾ, ਉੱਠ ਵੀ ਨਾ। ਤੂੰ ਹਿੱਲ ਨਾ ਬਸ।
ਠੀਕ ਹੈ।
ਪੈਰ ਨੂੰ ਸੱਟ ਲੱਗੀ। ਹਾਏ ਹਾਏ, ਰੋਈ ਕਿਉਂ ਜਾਨਾ ਏ? ਜਿਹਨੂੰ ਸੱਟ ਲੱਗੀ ਉਹ ਤੇ ਰੋਂਦਾ ਨਹੀਂ ਆ।
ਨੌਟੰਕੀ। ਕੀ ਕਰਦਾ ਏ? ਹੈ ਦੱਸ। ਮੈਂ ਕਿਹਾ ਤੂੰ ਤੇ ਨੌਟੰਕੀ ਕਰਦਾ ਮੈਨੂੰ ਲੱਗਦਾ। ਚਲੋ ਚੁੱਪ ਕਰ ਜਾਓ, ਚੁੱਪ ਕਰੋ, ਚਲੋ।
ਹਾਂ, ਠੀਕ ਹੈ।
Next morning.
ਆਪਾਂ Kamal ਦੇ ਪੈਰ ਤੇ ਸੱਟ ਲੱਗੀ, ਸੱਟ ਲੱਗੀ ਕਰਦੇ ਰਹੇ। ਅੱਜ ਵਿਖਾਇਆ ਫਾਂਡਾ ਕਰਾਉਣ ਵਾਲੇ ਨੂੰ ਤੇ ਕੱਖ ਲੱਗਾ ਕਹਿੰਦੇ। ਵਿਚਾਰੇ ਦਾ ਪੈਰ ਆ ਨੀਲਾ ਹੋਇਆ ਪਿਆ। ਇੰਨੀ ਪਰੇਸ਼ਾਨੀ ਰਹੀ ਰਾਤ। ਸਵੇਰੇ ਉੱਠ ਕੇ ਫਾਂਡਾ ਕਰਾਇਆ। ਫਾਂਡਾ ਕਰਾਇਆ ਸੀ ਤੇ ਫਾਂਡੇ ਵਾਲਿਆਂ ਨੇ ਦੱਸਿਆ ਸੀ ਕਿ ਨਿੰਮ ਦਾ ਪਾਣੀ ਰਿੰਨ੍ਹ ਕੇ ਤੇ ਉਹਦੇ ਨਾਲ ਪੈਰ ਧੋਣਾ ਏ, ਤੇ ਘਿਓ 'ਚ ਨਿੰਮ ਸਾੜ ਕੇ ਤੇ ਉਹ ਲਾਉਣੀ ਆ ਤੇ ਧੂਣੀ ਵੀ ਦੇਣੀ ਆ ਨਿੰਮ ਦੇ ਪੱਤਿਆਂ ਦੀ। ਇਸ ਕਰਕੇ ਮੈਂ ਪਾਣੀ ਰਿੰਨ੍ਹਿਆ ਸੀ। ਕੱਲ੍ਹ ਤੇ ਬਹੁਤ ਜ਼ਿਆਦਾ ਸੀ ਪੈਰ, ਕੱਲ੍ਹ ਤੇ ਹਿੰਮਤ ਹੀ ਨਹੀਂ ਪਈ ਕਿ ਵੀਡੀਓ ਬਣਾਈਏ। ਅੱਜ ਥੋੜ੍ਹਾ ਠੀਕ ਹੋਇਆ ਏ, ਕੁਛ ਚੜ੍ਹਨ ਡਿਆ ਪੈਰ ਤੇ। ਏਦਾਂ ਟਕੋਰ ਜਿਹੀ ਕਰਨੀ ਆ। ਅੱਜ ਤੇ ਪੈਰ ਨੂੰ ਕਾਫੀ ਫਰਕ ਆ। ਗੁਰੂ ਮਹਾਰਾਜ ਨੇ ਬੜੀ ਦਇਆ ਕੀਤੀ ਆ, ਪਤਾ ਲੱਗ ਗਿਆ ਹੈ ਕਿ ਕੱਖ ਲੱਗਾ ਏ। ਕਈ ਭੈਣ ਭਰਾਵਾਂ ਦਾ ਤੇ ਵਿਚਾਰਿਆਂ ਦਾ ਹੁਣ ਸੁਣਨ ਨੂੰ ਮਿਲਦਾ ਹੈ ਕਿ ਪਤਾ ਹੀ ਨਹੀਂ ਲੱਗਿਆ, ਲੱਤ ਤੱਕ ਗਲ ਗਈ ਹੈ। ਗੁਰੂ ਮਹਾਰਾਜ ਨੇ ਬਹੁਤ ਦਇਆ ਕੀਤੀ ਆ, ਬਹੁਤ ਬਹੁਤ ਸ਼ੁਕਰ ਹੈ ਗੁਰੂ ਮਹਾਰਾਜ ਜੀ ਦਾ ਕਿ ਗੁਰੂ ਮਹਾਰਾਜ ਜੀ ਟਾਈਮ ਨਾਲ ਪਤਾ ਲੱਗ ਗਿਆ ਤੇ ਟਾਈਮ ਨਾਲ ਇਲਾਜ ਹੋ ਗਿਆ, ਇੱਥੋਂ ਹੀ ਚਲੋ ਮੁੜ ਗਿਆ ਕੰਮ। ਚਲੋ, ਆਪਾਂ ਹੁਣ ਧੂਣੀ ਦੇਣ ਲੱਗੇ ਆਂ। ਨਿੰਮ ਦੇ ਪੱਤਿਆਂ ਦੀ ਧੂਣੀ ਆ। ਉੱਤੇ ਚੁੰਨੀ ਪਾ ਕੇ ਚੰਗੀ ਤਰ੍ਹਾਂ ਪੈਰ ਨੂੰ ਸਾਰਾ ਧੂੰਆਂ ਆ ਜਾਊਗਾ। ਹੋਰ ਪੱਤੇ ਰੱਖ ਲਈਏ ਉੱਤੇ ਨਿੰਮ ਦੇ।
ਆਹ ਦਿਨ ਇਦਾਂ ਦੇ ਆ ਨਾ, ਮੌਸਮ ਇਦਾਂ ਦਾ ਹੋਇਆ ਹੁੰਦਾ ਹੈ ਕਿ ਕੀੜੇ ਮਕੌੜੇ ਬਾਹਰ ਤੁਰੇ ਫਿਰਦੇ ਆ। ਥੋੜ੍ਹਾ ਜਿਹਾ ਵੀ ਕਿਸੇ ਨੂੰ ਲੱਗੇ ਕਿ ਕੋਈ ਖਾਰਸ਼ ਵਗੈਰਾ ਹੈ, ਲਾਲਗੀ ਜਿਹੀ ਹੋਈ ਹੈ, ਤੇ ਇਹਨੂੰ ਜ਼ਰੂਰ ਵਿਖਾ ਲੈਣਾ ਚਾਹੀਦਾ ਹੈ, ਕਿਉਂਕਿ ਬਾਅਦ ਚ ਕੰਮ ਵੱਧ ਜਾਂਦਾ ਹੈ। ਜਿਹੜੇ ਭੈਣ ਭਰਾਵਾਂ ਨੇ ਦੱਸਿਆ ਕਿ ਉਹਨਾਂ ਦੇ, ਇੱਕ ਤੇ ਗੁਰਭੈਣ ਆ ਵਿਚਾਰੀ, ਉਹਨੇ ਦੱਸਿਆ ਕਿ ਲੱਤ ਹੀ ਗਲ ਗਈ ਆ। ਅਜੇ ਕਿ ਉਹ ਆਪਾਂ ਲੋਕ ਪਿੰਡਾਂ ਵਿੱਚ ਰਹਿੰਦੇ ਆ ਤੇ ਹੋ ਸਕਦਾ ਪਿੰਡਾਂ ਵਿੱਚ ਤੇ ਪੋਸੀਬਲ ਆ, ਸ਼ਹਿਰਾਂ 'ਚ ਤੇ ਆਪਾਂ ਸਮਝਦੇ ਹੀ ਨਹੀਂ ਨਾ ਕਿ ਸ਼ਹਿਰ 'ਚ ਵੀ ਐਵੇਂ ਕੋਈ ਅੰਦਰ ਕੋਈ ਚੀਜ਼ ਵੜ ਜੂਗੀ, ਕੀੜਾ ਮਕੌੜਾ, ਖਾਸ ਕਰਕੇ ਸੱਪ। ਇੱਕ ਭੈਣ ਹੈ ਤੇ ਉਹਦੇ ਵਿਚਾਰੀ ਦੇ ਕੱਖ ਲੱਗ ਗਿਆ ਏ ਸ਼ਹਿਰ ਦੇ ਵਿੱਚ ਰਹਿੰਦਿਆਂ, ਤੇ ਉਹਨਾਂ ਨੂੰ ਪਤਾ ਨਹੀਂ ਚੱਲਿਆ। ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਇਲਾਜ ਕਰਾਉਂਦਿਆਂ, DMC ਤੱਕ ਇਲਾਜ ਕਰਵਾ ਲਿਆ ਏ ਤੇ ਪਰ ਉਹ ਲੱਤ ਜਿਹੜੀ ਗਲੀ ਉਹ ਠੀਕ ਨਹੀਂ ਹੋਈ। ਤੇ ਇਦਾਂ ਹੀ ਕਿਸੇ ਭੈਣ ਭਰਾ ਨੇ ਗੱਲ ਕੀਤੀ ਤੇ ਦੱਸਿਆ ਕਿ ਤੁਸੀਂ ਉਹ ਫਾਂਡੇ ਫੁੰਡੇ ਵਾਲੇ ਨੂੰ ਵੇਖ ਲੈਣਾ ਸੀ ਇੱਕ ਵਾਰ ਕਰਵਾ ਕੇ, ਤੇ ਉਹ ਫਾਂਡੇ ਨਾਲ ਥੋੜ੍ਹਾ ਫਰਕ ਪਿਆ ਏ ਤੇ ਪਰ ਅਜੇ ਲੱਤ ਠੀਕ ਨਹੀਂ ਗੀ ਹੋਈ। ਭਲਾ ਹੋਏ ਉਸ ਭੈਣ ਦਾ ਜਿਹਨੇ ਸਾਨੂੰ ਦੱਸਿਆ ਕਿ ਤੁਸੀਂ ਛੇਤੀ ਇਹਨੂੰ ਵਿਖਾ ਲਓ ਕਿਸੇ ਫਾਂਡੇ ਫੁੰਡੇ ਵਾਲੇ ਨੂੰ। ਉਹਨਾਂ ਦੇ ਕਹਿਣ ਤੇ ਅਸੀਂ ਵਿਖਾਈ ਆ ਤੇ ਉਹੀ ਹੀ ਨਿਕਲੀ ਚੀਜ਼। ਗੁਰੂ ਜੀ ਦਇਆ ਕਰਨ, ਸਾਰਿਆਂ ਨੂੰ ਤੰਦਰੁਸਤੀ ਦੇਣ। ਧੂਣੀ ਦੇ ਕੇ ਬਾਅਦ ਚ ਘਿਓ ਲਾਉਣਾ ਉੱਤੇ, ਜਿਹੜਾ ਨਿੰਮ ਸਾੜੀ ਆ। ਇੱਥੇ ਗੁਰੂ ਦੀ ਦਇਆ ਨਾਲ ਬਹੁਤ ਫਰਕ ਆ, ਸਾਰੀ ਰੈਡਨੈਸ ਹਟ ਗਈ ਆ। ਕਿੱਥੋਂ ਤੱਕ, ਉੱਤੋਂ ਤੱਕ ਪੈਰ ਸੁੱਜਿਆ ਪਿਆ ਸੀ। ਸ਼ੁਕਰ ਹੈ ਗੁਰੂ ਜੀ, ਸ਼ੁਕਰ ਹੈ ਤੁਹਾਡਾ, ਲੱਖ ਲੱਖ ਸ਼ੁਕਰ ਹੈ। ਪੈਰ ਠੀਕ ਹੋ ਗਿਆ ਮੇਰੇ ਪੁੱਤ ਦਾ। ਚੱਲ ਬੇਟਾ, ਢੱਕ ਲਾ ਹੁਣ ਇਹਨੂੰ।